ਕਲਾ ਜਿਹੜੀ ਹੈ ਕੋਟ ਕੇ ਨਹੀਂ ਪਿਆਈ ਜਾਂਦੀ ਕਲਾ ਸਿਰਫ ਤੇ ਸਿਰਫ ਪਰਮਾਤਮਾ ਦੀ ਦੇਣ ਹੁੰਦੀ ਹੈ ਸੋ ਕਲਾਏ ਬੱਚੀ ਏ ਛੋਟੀ ਉਮਰ ਆ ਪਰ ਟਾਈਲੈਂਡ ਬੜਾ ਵੱਡਾ ਏ ਡਾਂਸ ਕਰਦੀ ਏ ਤਾਂ ਭੰਗੜਾ ਵੀ ਪਾਉਂਦੀ ਏ ਨਾਲ ਉਹਨ ਡਰੈਸ ਤੁਹਾਨੂੰ ਦਿਖਾ ਦਾਂਗੇ ਬੱਚੀ ਏ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਅਡਰੈਸ ਪਾਇਆ ਹੋਇਆ ਪਰ ਪੰਜਾਬੀ ਦੇ ਵਿੱਚ ਪਹਿਰਾਵਾ ਪਾ ਕੇ ਡਾਂਸ ਵੀ ਕਰਦੀ ਏ ਉਮਰ ਬੜੀ ਛੋਟੀ ਏ ਪਰ ਮੱਲਾ ਬੜੀਆਂ ਬੜੀਆਂ ਵਡੀਆਂ ਮਾਰਨੀਆਂ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਏ ਤੇ ਕੀ ਨਾਮ ਹੈ ਤੇ ਕਿੰਨੇ ਕ ਆਵਾਰ ਜਿਹਰੇ ਨੇ ਜਿੱਤੇ ਨੇ ਸੋ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਸਸ਼ੀ ਕਹਿ ਲੀ ਕੀ ਨਾਮ ਦੇ ਮਾਲੀ ਜੀ ਜੀ ਮਸਾ ਫਿਰ ਕਿੱਦਾਂ ਦੇਖਦੇ ਹੋ ਕਿ ਕਿੰਨੀ ਉਮਰ ਸੀ ਜਦੋਂ ਤੁਹਾਨੂੰ ਸ਼ੌਂਕ ਪੈ ਗਿਆ ਡਾਂਸ ਕਰਨ ਦਾ ਭੰਗੜਾ ਪਾਉਣ ਦਾ ਕਿੰਨੀ ਉਮਰ ਸੀ ਉਦੋਂ ਦੇ ਸਰ ਕਿੰਨੀ ਉਮਰ ਸੀ 3 ਸਾਲ ਹੁਣ ਕਿੰਨੀ ਉਮਰ 7 ਸਾਲ ਫਿਰ ਕਿੰਨਾ ਕ ਪਰਿਵਾਰ ਦਾ ਸਹਿਯੋਗ ਰਿਹਾ ਮੰਮੀ ਪਾਪਾ ਦਾ ਉਹ ਪੂਰਾ ਪੂਰਾ ਸਜੋ ਉਹ ਤੇ ਦੇ ਪਪਾ ਦਾ ਕੀ ਨਾਮ ਹੈ ਰਾਜਕੁਮਾਰ ਤੇ ਮੰਮੀ ਦਾ ਕੀ ਨਾਮ ਹੈ ਰੇਖਾ ਜੀ ਸੋ ਪਰਿਵਾਰ ਨੇ ਕਦੀ ਨਹੀਂ ਐਦਾਂ ਦੀ ਗੱਲਬਾਤ ਕੀਤੀ ਕਿ ਤੂੰ ਡਾਂਸ ਨਹੀਂ ਕਰਨਾ ਭੰਗੜਾ ਨਹੀਂ ਪਾਣਾ ਨਹੀਂ ਪਰਿਵਾਰ ਦੇ ਵਿੱਚ ਕੋਣ ਕੋਣ ਆ ਤੁਹਾਡੇ ਮਮਾ ਆ ਗਿਆ ਪਪਾ ਆ ਗਿਆ ਭਾਤੀ ਆ ਗਿਆ ਪਾ ਆ ਗਿਆ ਤੇ ਮੇਰਾ ਛੋਟਾ ਭਰਾ ਆ ਗਿਆ ਫੇ ਉਸ ਤੋਂ ਵੀ ਛੋਟਾ ਭਰਾ ਆ ਗਿਆ ਸਭ ਤੋਂ ਵੱਡੀ ਮੈਂ ਸੋ ਡਾਂਸ ਦੇ ਵਿੱਚ ਫਿਰ ਕਿੱਦਾਂ ਦੇ ਅਵਾਰਡ ਲੈ ਕੇ ਆਏ ਹੋ ਤੁਸੀਂ ਕਿੱਥੋਂ ਕਿੱਥੋਂ ਤੱਕ ਗਏ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਅ ਕਿੱਥੋਂ ਕਿੱਥੋਂ ਤੱਕ ਗਏ ਹੋ ਤੁਸੀਂ ਮੈਂ ਗਈਆਂ ਚੰਡੀਗੜ੍ਹ ਜਲੰਧਰ ਬਠਿੰਡਾ ਦਿੱਲੀ ਪਠਾਨਕੋਟ ਹੁਣ ਜਾਣਾ ਹੈ ਜੇ ਬੰਬੇ ਹੁਣ ਬੰਬੇ ਜਾ ਰਹੇ ਹੋ ਕਿਹਦੇ ਵਿੱਚ ਜਾ ਰਹੇ ਹੋ ਹੁਣ ਇੰਡੀਆ ਗੋ ਟੈਲੈਂਟ ਸੋ ਅੱਗੇ ਕਿਹਰੇ ਕਿਹਰੇ ਪਾਰਟਿਸਪੇਟ ਕੀਤਾ ਕਿਹਰੇ ਕਿਹਰੇ ਪ੍ਰੋਗਰਾਮ ਤੇ ਗਏ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਠੀਕ ਹੈ ਐਚ ਡੀ ਕਿਸ ਨੇ ਕਿੰਨਾ ਬਣਾ ਲਿਆ ਕਿਸ ਨੇ ਕਿੰਨਾ ਜਮ ਪੰਜਾਬ ਮਿਸ ਲिटल ਪੰਜਾਬ ਬਲ ਅਹ ਪਤਾ ਤਾਂ ਨਹੀਂ ਗਈ ਆ ਬਸ ਮੇਰਾ ਨਾਮ ਮੌਲੀ ਚੀਮਾ ਹੈ ਮੇਰੀ ਉਮਰ 7 ਸਾਲ ਹੈ ਤੇ ਮੈਨੂੰ नचण गाने बहुत शौक है मॉडलिंग का भी शौक है तो मैं वीडी होकर गैपिंग मैंबर भी लीडर बनना चाहनी हाँ जीशु लीसा चाहनी तैं तक वी प्लस अवार्ड जीत चुकी हाँ बहुत जगह से जा चुकी हाँ जम्मू पटियाला बठिंडा पठानकोट जलंधर ਖੜੇ ਬੜਾ ਖੁਸ਼ ਦਿੱਲੀ ਹੁਣ ਫਿਰ ਅਗਲਾ ਕੀ ਟੀਚਾ ਹੁਣ ਅੱਗੇ ਕਿੱਥੇ ਜਾ ਰਹੇ ਹੋ ਤੁਸੀਂ ਬੰਬੇ ਬੰਬੇ ਕਿਹੜੇ ਪ੍ਰੋਗਰਾਮ ਦੇ ਵਿੱਚ ਜਾ ਰਹੇ ਹੋ ਇੰਡੀਆ ਬਸ ਇੰਡੀਆ ਕੁਆ ਟੈਲੈਂਟ ਮਾਡਲਿੰਗ ਸ਼ੋਅ ਸੋ ਉੱਥੇ ਜਾ ਕੇ ਤੁਸੀਂ ਕੀ ਕਰੋਗੇ ਤੇ ਫਿਰ ਕੀ ਤੁਹਾਡਾ ਸੁਪਨਾ ਹੈ ਮਾਡਲਿੰਗ ਜੀ ਫਿਰ ਤੂੰ ਜਿੱਤ ਕੇ ਆਓਗੇ ਤੇ ਫਿਰ ਕਿਦਾਂ ਦਾ ਮਾਹੌਲ ਰਹੇਗਾ ਤੁਹਾਡੇ ਪਰਿਵਾਰ ਦੇ ਵਿੱਚ ਕੀ ਕਹਿਣਾ ਚਾਹਦੇ ਹੋ ਮੇਰੇ ਮੇਰੇ ਮਮਾ ਨੇ ਮੈਨੂੰ ਬਹੁਤ ਡਾਊਨ ਫੀਲ ਹੋਇਆਗਾ ਉਹਨਾਂ ਨੇ ਹਮੇਸ਼ਾ ਕਿੰਦੇ ਸੀ ਮੋਲੀ ਜੇ ਤਹਾਰ ਤਹ ਹੁੰਦੀ ਰਹੀਆ ਹਾਂ ਨਾ ਤੇ ਜੋ ਹੁੰਦੀ ਕੋਈ ਗੱਲ ਨਹੀਂ ਆ ਇੱਕ ਛੋਤੇ ਦਿਨ ਮੈਂ ਬਹੁਤ ਜ਼ਿਆਦਾ ਰੋਈ ਸੀ ਚੰਨ ਨੂੰ ਫੇਰ ਵੀ ਹੁੰਦੇ ਤੇ ਡਾਲ ਲਿਆ ਫੇਰ ਮੈਨੂੰ ਸਾਆ ਆਇਆ ਆਰਾਮ ਦਾ ਹੁਣ ਤੱਕ ਮੇਰਾ ਤਾਂ ਚਾਂਸਾ ਕੀ ਮੈਂ ਬਲੈਕਪਿੰਗ ਮੈਂਬਰ ਦੀ ਲੀਡਰ ਬਨਾ ਤੇ ਜਿਸੂ ਲਈ ਸਚੈਨੀ ਨੂੰ ਜਾ ਕੇ ਮਿਲਿਆ ਸਾਊਥ ਕੋਰੀਅਨ ਕੇ ਪੌਪ ਆਈਡਲ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੱਡੇ ਵੀ ਨੇ ਉਹ ਵੀ ਕਿਸੇ ਕਿਤੇ ਨਾ ਕਿਤੇ ਥੱਕ ਹਾਰ ਕੇ ਬੈਠ ਜਾਂਦੇ ਆ ਤੁਹਾਡੀ ਛੋਟੀ ਉਮਰ ਆ ਗੱਲਾਂ ਵੀ ਬੜੀਆਂ ਬੜੀਆਂ ਪਿਆਰੀਆਂ ਤੁਹਾਡੀਆਂ ਕੁਝ ਨਾ ਕੁਝ ਬੰਨਾ ਚਾਹੁੰਦੇ ਹੋ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਥੱਕ ਹਾਰ ਕੇ ਬੈਹਣਦੇ ਆ ਆਪਾਂ ਕੁਝ ਨਹੀਂ ਕਰਨਾ ਮੈਂ बोल रहीया की ਜਿਹੜੇ ਥੱਕ ਕੇ ਬੈਜ ਹੁੰਦੇ ਉਹਨਾਂ ਨੂੰ ਥੱਕਣਾ ਨਹੀਂ ਚਾਹੀਦਾ ਕਿਉਂਕਿ ਹੋਰ ਕਿਤੇ ਕੰਮ ਆਈ ਜਾਂਦੀ ਐ ਮੈਨੇ ਜਦੋਂ ਮੈਨਾਂ ਟਰਾਫੀ ਨਹੀਂ ਸੀ ਨਵਲੀ ਉਹ ਬਹੁਤ ਜ਼ਿਆਦਾ ਇਸ ਤਰ੍ਹਾਂ ਹੋਇਸੀ ਕਿ ਮੈਂ ਚਾਰ ਦਿਨਾਂ ਤੱਕ ਰੋਣ ਦੀ ਰੀ ਖਾਣਾ ਵੀ ਨਹੀਂ ਸਿੱਖਾਇਆ ਹੁਣ ਟਰਾਫੀ ਮਿਲ ਗਈ ਹੁਣ ਫਿਰ ਖੁਸ਼ ਐ ਪਰਿਵਾਰ ਕਿੰਨਾ ਖੁਸ਼ ਐ ਬਹੁਤ ਜ਼ਿਆਦਾ ਫਿਰ ਹੁਣ ਬੰਬਈ ਕਿਤੇ ਜਾ ਰਹੇ ਤੁਸੀਂ ਹਾਂ ਅਗਲੇ ਹਫਤੇ ਅਗਲੇ ਹfte ਜਾ ਰਹੇ ਹੋ ਪੂਰਾ ਹੋ ਗਿਆ ਕੰਪਲੀਟ ਸਾਰਾ ਫਾਰਮ ਫਾਰਮ ਪੂਰੀ ਭਰਤੀ ਹੈ ਤਾਂ ਫਿਰ ਉਤੋਂ ਟਰੋਫੀ ਲੈ ਕੇ ਆਓਗੇ ਹਾਂਜੀ ਕਰਾਉਂ ਵੀ ਲੈ ਕੇ ਆਵਾਂਗੇ ਗਰਾਉਂਡ ਵੀ ਲੈ ਕੇ ਆਓਗੇ ਤੇ ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੇਗੀ ਇਸ ਕੰਮ ਦੇ ਵਿੱਚ ਤੁਹਾਡੀ ਮੰਮਾ ਜੀ ਅੱਛਾ ਫਿਰ ਗਾ ਵੀ ਲੈਂਦੇ ਤੁਸੀਂ ਗਾਣੇ ਵੀ ਕੁਝ ਨਹੀਂ ਗਾ ਤਾਂ ਲੈਣੀ ਆ ਥੋੜਾ ਬਹੁਤ ਗਾ ਲੈਣੀ ਆ ਫਿਰ ਥੋੜਾ ਜਿਹਾ ਗਾ ਕੇ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਕਿਹੜਾ ਗਾਵਾ ਜਿਹੜਾ ਗਾ ਦੋ ਉਹੀ ਗਾ ਦੋ ਜੁਤੀ ਲੈ ਦੇਖੂਗੀ ਆ ਵਾਲੀ ਸਿਲਕ ਦੇ ਸੂਟਸ ਵਾਦੇ ਚ ਮਲੇ ਵਿੱਚੋਂ ਇੱਕ ਪਰੰਦੀ ਨਾਲ ਸੀ ਰਾਦੇ ਆਉਂਦੇ ਚਾਂਦੀ ਅੱਗੇ ਲਿਆ ਨੂੰ ਬਸ ਸੋ ਗੱਲਬਾਤ ਕੀਤੀ ਹੈ ਜੀ ਛੋਟੀ ਬੱਚੀ ਹੈ ਉਹਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਆਪਾਂ ਟਰੋਫੀ ਲੈ ਕੇ ਆਣੀ ਹੈ ਤੇ ਕਰਾਉਨ ਲੈ ਕੇ ਆਣੀ ਹੈ ਸਮਾਤਮਾ ਦੀ ਵੀ ਕਿਰਪਾ ਬੜੀ ਹੈ ਤੇ ਪਰਿਵਾਰ ਦੀ ਵੀ ਬੜੀ ਸਪੋਰਟ ਹੈ ਛੋਟੀ ਜੀ ਬੱਚੀ ਇਹਦੇ ਟਾਈਲੈਂਡ ਬੜਾ ਵੱਡਾ ਹੈ ਡਾਂਸ ਵੀ ਕਰ ਲੈਂਦੀ ਹੈ ਤਾਂ ਨਾਲ ਦੀ ਨਾਲ ਪੰਜਾਬੀ ਪਹਿਰਾਵੇ ਦੇ ਵਿੱਚ ਭੰਗੜਾ ਵੀ ਪਾ ਲੰਦੀ ਏ ਬੜੀ ਮਾਨ ਵਾਲੀ ਗੱਲ ਹੁੰਦੀ ਏ ਇਹੋ ਜੇ ਮਾਤਾ ਪਿਤਾ ਦੇ ਵਾਸਤੇ ਕਿ ਇਹੋ ਜੇ ਬੱਚੇ ਨੂੰ ਜਨਮ ਦਿੱਤਾ ਕਿ ਜਿਹਨੂੰ ਸ਼ੁਰੂ ਤੋਂ ਹੀ ਜਰਾ ਇਹ ਨਰਸਰੀ ਕਲਾਸ ਕੋ ਸ਼ੌਂਕ ਸੀ ਨੱਚਣ ਦਾ ਤੇ ਡਾਂਸ ਕਰਨ ਦਾ ਸੋ ਆਪਾਂ ਵੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਬੱਚੀ ਬਟਾਲੇ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰੇ ਬੰਬੇ ਤੋਂ ਵਾਪਸ ਆਵੇ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਪਰਿਵਾਰ ਦੇ ਉੱਤੇ ਜਰੀਏ ਫਿਰ ਖੁਸ਼ੀ ਹੋਵੇ ਫੋਨ ਨਹੀਂ ਦੇਖਣਾ ਜਾਂ ਕਿਸ ਤਰ੍ਹਾਂ ਫੋਨ ਦੇਖਣ ਦਾ ਉਹਨਾਂ ਜੇ ਬੱਚੇ ਸਹੀ ਵਰਤੋਂ ਕਰਦੇ ਤਾਂ ਉਹਨਾਂ ਦੇਖਣ ਦੋ ਉਹਨਾਂ ਨੂੰ ਪਤਾ ਲੱਗੇ ਤੇ ਇਦਾਂ ਨਾ ਕਰੋ ਕਿ ਜੇ ਕਿਸੇ ਬੱਚੇ ਚ ਕਿਸੇ ਬੇਟੀ ਚ ਕੋਈ ਟੈਲੈਂਟ ਆ ਕਿ ਉਹ ਤੁਸੀਂ ਦਬਾ ਦੋ ਉਹਨੂੰ ਅੱਗੇ ਜਾਣ ਦੋ ਜ਼ਰੂਰੀ ਨਹੀਂ ਕਿ ਪੁੱਤ ਅੱਗੇ ਨਾਮ ਕਰਦੇ ਆ ਧੀਆਂ ਵੀ ਅੱਗੇ ਨਾਮ ਰੋਸ਼ਨ ਕਰਦੀਆਂ ਵਾ ਹੁਣ ਮੰਨ ਲਓ ਕਿ ਸਾਡੀ ਬੇਟੀ ਅੱਗੇ ਜਾਂਦੀ ਪਈ ਸਾਡਾ ਨਾਮ ਆਪਣੇ ਆਪ ਰੋਸ਼ਨ ਹੋ ਗਿਆ ਜੀ ਜੀ ਸਾਡੇ ਮਤਲਬ ਵੀ ਮੰਨ ਲਓ ਕਿ ਮੈਨੂੰ ਜਿਤਨਾ ਮੈਂ ਸੋਸ਼ਲ ਵਰਗਿੰਗ ਚਾਹ ਮੇਰਾ ਨਾਮ ਜਾਣਦੇ ਸੀ ਸਾਰੇ ਉੱਥੇ ਜਾਣਾ ਜਾਂ ਕਿਸ ਤਰ੍ਹਾਂ ਹਨਾ ਤਾਂ ਹੁਣ ਮੈਂ ਥੋੜਾ ਜਿਹਾ ਮਤਲਬ ਵੀ ਜਿਤਨਾ ਮੇਰੀ ਤੁਸੀਂ ਮੇਰੇ ਮਹੱਲੇ ਕਿਸੇ ਬੱਚੇ ਨੂੰ ਪੁੱਛ ਲੋਗੇ ਕਿਸੇ ਬਜ਼ੁਰਗ ਨੂੰ ਕਿਸੇ ਵੱਡੇ ਨੂੰ ਕਿ ਮੋਲੀ ਚੀਮਾ ਦੇ ਘਰ ਜਾਣਾ ਤੇ ਪਹੁੰਚ ਜਾਣਗੇ ਸਾਡੀ ਇੰਨੀ ਸਫਲਤਾ ਸਾਨੂੰ ਮੈਨੂੰ ਬਹੁਤ ਖੁਸ਼ੀ ਹੈ ਇੰਨੀ ਸਫਲਤਾ 'ਚ ਬਹੁਤ ਖੁਸ਼ੀ ਆ ਤੇ ਅੱਗੇ ਚੱਲੋ ਜੋ ਪਰਮਾਤਮਾ ਚਾਹੇਗਾ ਮਹਾਮਾਈ ਚਾਹੇਗੀ ਸੋ ਗੱਲਬਾਤ ਕੀਤੀ ਹੈ ਜੀ ਅਸੀਂ ਵੀ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਜਲਦੀ ਤੋਂ ਜਲਦੀ ਮੋਲੀ ਚੀਮਾ ਜਿਹੜੀ ਉਹ ਵਿਨਰ ਬਣ ਕੇ ਆਵੇ ਤਾਂ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ